ਮੇਰਾ ਨਾਮ ਗੁਰਫਤਿਹ ਸਿੰਘ। ਮੈਂ ਤੁਹਾਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾਉਣਾ ਵਾਂ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੁਣਾਉਣ ਲੱਗਾ ਵਾਂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਸੁਣਾਉਣ ਲੱਗਾ ਪੰਜ ਪਿਆਰਿਆਂ ਦੇ ਨਾਮ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਤੇ ਹੁਣ ਮੈਂ ਸੁਣਾਉਣ ਲੱਗਾ 10 ਗੁਰੂਆਂ ਦੇ ਨਾਮ। ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹੀ ਹੈ, ਕਿਉਂਕਿ ਆ ਪਾਪਾ ਦੀ ਟੀ-ਸ਼ਰਟ ਨਾਲ, ਪਾਪਾ ਦੀ ਸ਼ਰਟ ਨਾਲ ਮੈਚਿੰਗ ਹੁੰਦੀ ਆ। ਮੰਮਾ ਨੇ ਇੰਨਾ ਚੰਗਾ ਕਿ 500 ਦੀ ਬਲੂ ਵਾਲੀ ਲੈ ਆਉਣੀ ਸੀ।
100 ਰੁਪਏ ਦੀਆਂ ਇਹ।
100 ਰੁਪਏ ਦੀਆਂ ਨਹੀਂ ਹੋਣੀਆਂ ਇੰਨੇ ਚ, 500 ਦੀ ਲੈ ਆਉਣੀਆਂ ਸੀ।
500 ਦੀਆਂ ਲੈ ਆਉਣੀਆਂ ਸੀ? 500 ਕਿੱਥੋਂ ਲੈਣੇ ਸੀਗੇ?
ਪੈਸੇ।
ਪੈਸੇ ਕਿੱਥੋਂ ਲੈਣੇ ਸੀ 500?
ATM ਚੋਂ।
ਕਿਹਦੇ ATM ਚੋਂ?
ਭੈਣੀ ਵਾਲੇ ਉਹ ਚੋਂ।
ਭੈਣੀ ਵਾਲੇ ATM ਚੋਂ? ਤੇ ATM ਚ ਪੈਸੇ ਵੀ ਤੇ ਹੋਣੇ ਚਾਹੀਦੇ ਆ ਨਾ।
ਹੈਗੇ ਸੀ, ਖਤਮ ਕਰਤੇ ਤੁਸੀਂ।
ਮੈਂ ਖਤਮ ਕਰਤੇ?
ਹਾਂ।
ਮੈਂ ਕਿੱਥੇ ਖਤਮ ਕੀਤੇ?
ਤੁਸੀਂ ਪਹਿਲੇ ਸਾਲ ਹੀ, ਜਦ ਮੈਂ 4 ਸਾਲ ਦਾ ਸੀ, ਉਦੋਂ ਖਤਮ ਹੋ ਗਏ ਸੀ। ਹਾਂ।
ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ ਤੈਨੂੰ?
ਫੋਨ ਚੋਂ।
ਫੋਨ ਚੋਂ? ਚੱਲ ਹੁਣ ਤੈਨੂੰ ਕੱਲ ਤੋਂ ਫੋਨ ਨਹੀਂ ਦਿਆ ਕਰਨਾ। ਮੁੱਕਦੀ ਗੱਲ ਦੱਸ, ਐਨਕ ਪਸੰਦ ਆਈ ਕਿ ਨਹੀਂ ਆਈ?
ਹੈਂ?
ਐਨਕ ਚੰਗੀ ਲੱਗੀ ਕਿ ਨਹੀਂ ਲੱਗੀ?
ਲੱਗੀ ਤੇ ਹੈ ਵਾ, ਪਰ ਪਾਪਾ ਦੀ ਸ਼ਰਟ ਨਾਲ ਮੈਚਿੰਗ ਹੁੰਦੀ ਆ।
ਤੇ ਫਿਰ ਪਾਪਾ ਨੂੰ ਦੇ ਦੋ।
ਠੀਕ ਆ। ਤੇ 500 ਦੀ ਨਵੀਆਂ ਲੈ ਲਓ ਹੋਰ।
500 ਦੀ ਲੈ ਲਓ। ਆ 100 ਰੁਪਏ ਵਾਲੀ ਨਹੀਂ ਚੰਗੀ? ਅੱਛਾ, ਪੈਸਿਆਂ ਦਾ ਬੜਾ ਪਤਾ ਈ ਇਹਨੂੰ, 500 ਕੀ ਹੁੰਦਾ ਤੇ 100 ਕੀ ਹੁੰਦਾ।
ਤੇ ਮੈਂ ਆਪਣਾ ਸਾਈਕਲ ਚੁੱਕ ਲਿਆ ਸੀ। ਮੰਮਾ ਕਹਿੰਦੇ ਕਿ ਤੂੰ ਵੀ ਡਿੱਗਿਆ ਵਾ। ਮੈਂ ਕਿਹਾ ਝੂਠ ਚੋਰੀ ਦਾ ਹੁੰਦਾ ਵਾ, ਸੱਚ ਪਿਆਰ ਦਾ ਹੁੰਦਾ ਵਾ।
ਕਿੱਥੋਂ ਸਿੱਖੀ ਇਹ ਗੱਲ?
ਹੁਣੇ ਸਿੱਖੀ ਆ।
ਮੰਮਾ ਕਿਉਂਕਿ ਝੂਠ ਬੋਲਦੇ ਆ।
ਮੈਂ ਕੀ ਝੂਠ ਬੋਲਿਆ?
ਬੋਲਿਆ ਨਹੀਂ ਤੂੰ, ਤੇਰਾ ਸਾਈਕਲ ਡਿੱਗ ਗਿਆ, ਨਾਲ ਤੂੰ ਵੀ ਡਿੱਗ ਗਿਆ, ਝੂਠੇ ਹੋ।
ਅੱਛਾ, ਮੈਂ ਝੂਠ ਬੋਲਿਆ?
ਮੈਂ ਤੇ ਉਦੋਂ ਹੀ ਬੈਂਡ ਹੋਇਆ ਸੀਗਾ।
ਠੀਕ ਆ।
ਆਹ ਕਹੀ ਟੈਕਨੀਕ ਯੂਜ਼ ਕਰਨੀ ਪਰ
ਗਲਤੀ ਨਹੀਂ ਮੰਨਣੀ ਆਪਣੀ, ਹੈ ਨਾ?
ਗਲਤੀ ਨਹੀਂ ਮੰਨਣੀ। ਉਹ ਅਸੀਂ ਮੰਨਣੀ ਨਹੀਂ ਗਲਤੀ ਦਾ। ਜਿਹੜਾ ਝੂਠ ਬੋਲੂਗਾ ਅਸੀਂ ਸਜ਼ਾ ਦਵਾਂਗੇ। ਜਿਹੜਾ ਕੋਈ ਚੁੱਪ ਕਰਕੇ ਬੈਠੇਗਾ ਉਹਨੂੰ ਅਸੀਂ ਸਜ਼ਾ ਨਹੀਂ ਦੇਣੀ।
ਅੱਛਾ।
ਉਹਨੂੰ ਅਸੀਂ ਪਿਆਰ ਕਰਨਾ ਵਾ। ਸਮਝ ਆਈ ਕੁਛ?
ਨਾ, ਹੈ ਨਹੀਂ ਆਈ।
ਵੀਡੀਓ ਤੋਂ ਦੇਖ ਲਓ ਫਿਰ ਫਟਾਫਟ।
ਅੱਛਾ, ਠੀਕ ਹੈ, ਦੇਖ ਲੈਂਦੇ।
ਆ ਦੇਖੋ ਨਾਲ ਮੇਰੀ ਗਾਇਸ ਐਕਟਿੰਗ। ਨਾ ਆ ਵੀ ਗਾਇਸ ਐਕਟਿੰਗ ਦੇਖੋ। ਦਿਖਾਇਓ ਮੈਂ ਕਿਹੋ ਜਿਹੀ ਆਈ, ਦਿਖਾਇਓ।